ਹਨਾ?
ਹੁਣ ਅੱਜ ਹੋਰ ਕੋਈ ਹੇਅਰ ਸਟਾਈਲ।
ਅੱਜ ਕਲਾਸ ਕਿਹੜੀ ਆ? ਹੇਅਰ ਦੀ ਆ?
ਹੇਅਰ ਦੀ ਆ।
ਚੱਲ ਫਿਰ ਅੱਜ ਫੇਰ ਚੱਲ ਆ ਜਾਓ ਫਿਰ, ਪਹੁੰਚ ਗਏ ਆ ਦੀਦੀ ਹੋਣਾਂ ਦੇ ਘਰੇ। ਇਹ ਰਹਿਣ ਦੇ।
ਧੁੱਪ ਵਾ ਇੱਥੇ।
ਨਹੀਂ, ਕੋਈ ਨਹੀਂ, ਰਹਿਣ ਦੇ ਇਹਨੂੰ, ਨਹੀਂ ਕੋਈ ਇਸ਼ੂ ਹੈਗਾ।
ਧੁੱਪੇ।
ਤੇ ਇੱਧਰ ਦੀਦੀ ਹੋਣੀ ਸਾਰੇ ਕੋਠੇ ਤਿਆਰ ਹੋਣ ਡੇ ਆ, ਹੈਨਾ? ਇਹ ਕੌਣ ਬੈਠਾ? ਆਂਟੀ। ਸਤਿ ਸ੍ਰੀ ਅਕਾਲ ਆਂਟੀ ਜੀ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਹਾਲ ਆ? ਵਧੀਆ, ਤੁਸੀਂ ਸੁਣਾਓ, ਤੁਹਾਡੇ ਕੀ ਹਾਲ ਚਾਲ?
ਵਧੀਆ ਜੀ, ਸਾਡੇ ਵੀ ਵਧੀਆ।
ਸਾਡੇ ਵੀ ਵਧੀਆ ਜੀ।
ਚਲੋ ਜੀ।
ਕਿੱਥੇ ਉੱਪਰ ਤਿਆਰ ਹੋਣ ਡੇ ਦੀਦੀ ਹੋਣੀ?
ਚੱਲ ਜਾ ਤੂੰ ਕਰ ਆ ਤਿਆਰ, ਫਿਰ ਮੈਂ ਆਉਣਾ ਠਹਿਰ ਕੇ। ਹਾਂ, ਕਰਤਾ ਵਾ ਰੈਡੀ ਫੇਰ। ਚਲੋ ਜੀ। ਹਾਂ, ਸੋਹਣੀ ਲੱਗਣ ਡਈ।
ਮੈਂ ਅੱਜ ਕੁਛ ਨਹੀਂ ਉਹ ਕਰਵਾਇਆ ਸੀ, ਸਪਰੇ ਸਪਰੂ ਨਹੀਂ ਮਰਵਾਈ ਹੈਗੀ।
ਅੱਛਾ।
ਮੈਂ ਕਿਹਾ ਸਿੰਪਲ ਹੀ ਕਰ ਦੇ।
ਸਿੰਪਲ ਹੀ ਰਹਿੰਦੇ ਦੀਦੀ ਜ਼ਿਆਦਾ, ਹਨਾ?
ਨਹੀਂ, ਉਹ ਫਿਰ ਧੋਣਾ ਪੈਣਾ ਵਾ ਸੀ, ਮੈਨੂੰ ਕਮਾਈ ਕਰਨੀ ਪੈਣੀ।
ਅੱਛਾ, ਉਹਦੇ ਕਰਕੇ।
ਹਾਂ, ਕਿੱਦਾਂ ਦਾ ਆਇਆ ਬਬਲੂ ਦੱਸੀ?
ਬੜਾ ਸੋਹਣਾ ਹੋਇਆ।
ਹੈਂ, ਸੋਹਣਾ?
ਹਾਂ, ਸੋਹਣਾ ਹੋਇਆ ਵਾ ਬਾਕੀ।
ਮੈਂ ਤੇ ਅਮਨ ਨੂੰ ਕਿਹਾ ਸੀ ਤਿਤਲੀਆਂ ਵੀ ਭਾਵੇਂ ਰਹਿਣ ਦੇ।
ਹਾਂ, ਤਿਤਲੀਆਂ ਉੱਡ ਨਾ ਜਾਣ ਕਿਤੇ।
ਆਹੋ, ਜਿਹੜਾ ਮੈਨੂੰ ਵੀ ਉਡਾ ਕੇ ਤਾਂਹ ਨੂੰ ਲੈ।
ਆਹੋ।
ਹੈਂ?
ਆਹੋ।
ਸਹੀ ਗੱਲ ਆ ਨਾ?
ਨਹੀਂ ਨਹੀਂ, ਸੋਹਣਾ ਆਇਆ ਬੜਾ ਵਧੀਆ। ਅੱਜ ਵੀ ਦੀਦੀ ਹੋਣਾਂ ਨੂੰ ਕਿਤੇ ਵਿਆਹ ਆ ਗਿਆ, ਵਿਆਹ ਹੀ ਬੜੇ ਆ ਤੁਹਾਨੂੰ ਤੇ।
ਵਿਆਹ ਹੀ ਬੜੇ। ਦੂਜੀ ਗੱਲ ਨਾ, ਅਜੇ ਸਾਰੇ ਜਣੇ ਉਦਣ ਕਹਿਣ ਡੇ ਸੀ ਕਿ ਅਮਨ ਨੇ ਮੇਕਅਪ ਬੜਾ ਸੋਹਣਾ ਕੀਤਾ ਆ। ਮੇਕਅਪ ਨਹੀਂ ਅਜੇ ਤੱਕ ਅਮਨ ਕੋਲ ਆਪਾਂ ਕਰਵਾਇਆ, ਮੇਕਅਪ ਆਪਾਂ ਆਪੇ ਕਰਨ ਡੀਆਂ।
ਅਜੇ ਅਮਨ ਹੇਅਰ ਦੀ ਆ।
ਹੇਅਰ ਦਾ ਤੇ ਵਾਲ ਕੰਨਾਂ ਨਾਲ ਕਹਿਣ ਡਈ ਆ।
ਕਿਉਂਕਿ ਜਦੋਂ ਨੂੰ ਮੈਂ ਇਹਨਾਂ ਦੀ ਆਉਣੀ ਆ ਨਾ ਤਿਆਰ ਕਰਨ, ਉਦੋਂ ਨੂੰ ਇਹਨਾਂ ਨੇ ਮੇਕਅਪ ਕਰ ਲਏ ਹੁੰਦੇ
ਨਹੀਂ, ਕਰਾਵਾਂਗੇ ਕਿਸੇ ਦਿਨ।
ਹਾਂ, ਨਹੀਂ, ਅਮਨ ਕੋਲ ਵੀ ਕਰਾ ਕੇ ਵੇਖ ਲਿਓ।
ਕਿਸੇ ਦਿਨ ਕਰਾਉਂਦੇ ਮੇਕਅਪ ਦਾ ਵੀ, ਫਿਰ ਮੇਕਅਪ ਦਾ ਟੈਲੈਂਟ ਵੀ ਵੇਖਾਂਗੇ ਨਾ।
ਆਹੋ।
ਅਜੇ ਮੇਕਅਪ ਆਪ ਹੀ ਕਰੀਦਾ ਆ।
ਅਜੇ ਤੱਕ ਤੇ ਵਾਲਾਂ ਦਾ ਹੀ ਡਈ ਟੈਲੈਂਟ ਕਰ ਵਿਖਾਉਣਾ ਨਾ।
ਤੇ ਅਜੇ ਵਾਲਾਂ ਦਾ ਹੀ ਟੈਲੈਂਟ ਵਿਖਾ ਲੈਂਦੀ ਆ ਆਪਣਾ।
ਆਹ।
ਹਾਂ।
ਚਲੋ ਜੀ।
ਸੋਹਣੇ ਬਣ ਗਏ।
ਤੁਹਾਨੂੰ ਕਿੱਦਾਂ ਦਾ ਲੱਗਾ?
ਮੈਨੂੰ ਤਾਂ ਬਹੁਤ ਸੋਹਣਾ ਲੱਗਾ। ਹੁਣ ਮੈਂ ਤਿਤਲੀਆਂ ਵੇਖਨੀ ਆ ਕਿੱਦਾਂ ਦੀਆਂ ਲੱਗੀਆਂ।
ਮੈਨੂੰ ਕਹਿੰਦੇ ਮੈਂ ਉਹ ਕੋਈ ਮਸ਼ੀਨ ਨਹੀਂ ਵਰਤਣੀ, ਮੇਰੇ ਇਦਾਂ ਹੀ ਕਰਕੇ ਦੇ ਕਹਿੰਦੇ।
ਹਾਂ, ਸੋਹਣੀਆਂ ਲੱਗੀਆਂ ਤਿਤਲੀਆਂ ਨਾ।
ਬੈਕ
ਸਹੀ ਆ ਨਾ?
ਨਹੀਂ, ਸੋਹਣਾ ਸੋਹਣਾ।
ਜਦੋਂ ਏਅਰਿੰਗ
ਉਧਰ ਮੂੰਹ ਕਰਕੇ ਵਿਖਾਓ, ਫਿਰ ਤੁਸੀਂ ਵਲੌਗ ਵੇਖਿਓ ਬਾਅਦ ਚ।
ਹਾਂ, ਨਹੀਂ, ਸੋਹਣਾ ਵਾ। ਵਧੀਆ ਸੋਹਣਾ ਹੋਇਆ।
ਅੱਛਾ, ਇਹਦੇ ਤੇ ਆ ਕੇ ਫੇਰ ਤਿਤਲੀਆਂ ਨੇ ਬਹਿ ਜਾਣਾ ਵਾ।
ਫੇਰ ਲਾ ਕੇ ਤੇ ਇਹਦੇ ਉੱਪਰ ਲਾ ਦੇਣੀ ਆ।
ਦੀਦੀਆਂ ਦੇ ਆਣ ਕੇ ਤਿਤਲੀਆਂ ਫੇਰ ਇੱਥੇ ਬਹਿ ਜਾਣਾ।
ਬਹਿ ਜਾਣਾ ਕਿ ਆ ਕੇ ਫੇਰ ਇੱਥੇ। ਹਾਂ, ਚੱਲ ਆ ਵੀ ਸਹੀ ਆ।
ਆਹ।
ਜਿਹੜੀ ਉੱਡਣਗੀਆਂ ਨਾ, ਇਹਨਾਂ ਨੂੰ ਪਤਾ ਕਿ ਸਾਡਾ ਘਰ ਪਰਿਵਾਰ ਹੈਗਾ ਆ। ਚੱਲ ਠੀਕ ਆ, ਬਣਿਆ ਸੋਹਣੀ ਗੱਲ।
ਨਹੀਂ, ਸੋਹਣਾ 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 ਬਣ ਗਿਆ।
ਚੱਲ ਠੀਕ ਆ।
ਬਾਕੀ ਕਮੈਂਟ ਕਰਕੇ ਦੱਸਿਓ ਤੁਸੀਂ ਸਾਰੇ ਜਾਣੇ, ਹਨਾ? ਚਲੋ ਜੀ, ਵੈਰੀ ਗੁੱਡ ਅਮਨ।
ਅਮਨ ਬਟਾ ਬਟਾ।
ਹੈਂ?
ਬਟਾ ਨੰਬਰ ਆ।
ਹੁਣ ਗੁਰਮੇਹਰ ਨੂੰ ਲਿਆਓ ਤੇ ਫਿਰ।
ਹੁਣ ਗੁਰਮੇਹਰ ਦੀ ਵਾਰੀ ਹੈ। ਹੈਂ?
ਗੁਰਮੇਹਰ, ਆਪਣਾ ਵਾਲ ਆਏ ਵੇਖੀ ਭੱਜੀ ਆਉਣਾ।
ਗੁਰਮੇਹਰ ਦੀ ਵਾਰੀ ਹੈ। ਸੰਦੀਪ ਦੀਦੀ ਪਹਿਲਾਂ ਰੈਡੀ ਹੋਏ ਸੀ ਤੇ ਫਿਰ ਬਾਅਦ ਵਿੱਚ ਦੀਦੀ ਫਿਰ ਬਾਕੀ ਵੀ ਕੰਮ ਇਹਦੇ ਨਾਲ ਸਾਹਿਬ ਨੂੰ, ਕਰਨ ਨੂੰ, ਹਨਾ, ਗੁਰਮੇਹਰ ਨੂੰ। ਤੇ ਕਮੈਂਟ ਦੱਸਿਓ ਕਿੱਦਾਂ ਦੇ ਲੱਗਣ ਡੇ ਆ ਦੀਦੀ। ਬਾਕੀ ਦੀਦੀ, ਮੈਂ ਕਿਹਾ ਕਿੱਦਾਂ ਦਾ ਲੱਗਾ?
ਮੈਨੂੰ ਹੁਣ ਇਦਾਂ ਤੇ ਪਤਾ ਲੱਗਣਾ ਆਪਣੇ ਆਪ ਨੂੰ, ਤੁਸੀਂ ਦੱਸੋਗੇ।
ਨਹੀਂ, ਲੱਗਣ ਤੇ ਸੋਹਣੇ ਡੇ ਸਾਨੂੰ ਤੁਸੀਂ।
ਹਾਂ।
ਬਾਕੀ ਤੁਸੀਂ ਵੇਖਿਆ ਨਹੀਂ ਸ਼ੀਸ਼ੇ 'ਚ ਆਪਣਾ ਮੂੰਹ ਅਜੇ?
ਵੇਖਿਆ ਆ।
ਦੀਦੀ ਨੇ ਹੇਅਰ ਸਟਾਈਲ ਆਪਣਾ ਅੱਗੋਂ ਸਿੰਪਲ ਹੀ ਕਰਵਾਇਆ। ਮੈਂ ਤੇ ਕਿਹਾ ਸੀ ਦੂਸਰਾ ਕਰ ਦਿੰਦੇ, ਕਹਿੰਦੇ ਨਹੀਂ, ਮੈਨੂੰ ਆਹ ਵਾਲਾ ਜ਼ਿਆਦਾ ਵਧੀਆ ਲੱਗਦਾ।
ਠੀਕ ਆ।
ਇੱਧਰ ਵੀ ਲਾਉਣੀ?
ਨਹੀਂ, ਸੋਹਣੇ ਲੱਗਣ ਡੇ ਦੀਦੀ, ਬਹੁਤ ਸੋਹਣੇ ਲੱਗਣ ਡੇ।
Thank you Bablu.
ਚਲੋ।
ਮੈਰਿਜ ਤੇ ਮੈਰਿਜ, ਹਨਾ?
ਹਲੇ ਇੱਕ ਪ੍ਰੋਗਰਾਮ ਹੋਰ ਆ ਮੇਨ।
ਹੋਰ ਆ ਜੀ?
ਸਾਨੂੰ ਕੋਈ ਵਿਆਹ ਨਹੀਂ ਆਉਣ ਡਿਆ ਤੇ।
ਵੈਸੇ ਤੇ ਦੋ ਵਾ। ਹਾਂ। ਇੱਕ ਦੇ ਵਿੱਚ ਹੁਣ ਮੰਮੀ ਡੈਡੀ ਹੁਣੀ ਜਾਣਗੇ, ਇੱਕ ਚ ਆਪਾਂ ਜਾਵਾਂਗੇ।
ਮੈਨੂੰ ਤੇ ਦੀਦੀ ਹੋਣਾਂ ਨੇ ਬੜਾ ਆਖਿਆ ਚੱਲ ਜਿਆ ਕਰ, ਪਰ ਮੈਂ ਹੀ ਨਹੀਂ ਜਾਂਦਾ। ਸਾਨੂੰ ਕੋਈ ਮੈਰਿਜ ਨਹੀਂ।
ਕਹਿੰਦਾ ਮੈਨੂੰ ਆਹ ਮਿਲ ਜਾਂਦਾ ਇੱਕ ਦਿਨ ਫਿਰ ਕੰਮ ਕੁਮ ਕੱਢਣ ਦਾ।
ਹਾਂ, ਫਿਰ ਆਪਣੇ ਵੀ ਕੰਮ ਕੱਢਣੇ ਹੁੰਦੇ ਤੇ।
ਬੈਕ ਸਾਈਡ ਤੋਂ।
ਨਹੀਂ ਨਹੀਂ, ਬਹੁਤ ਸੋਹਣੇ ਲੱਗਣ ਡੇ ਦੀਦੀ, ਬਹੁਤ ਸੋਹਣੇ ਲੱਗਣ ਡੇ।
ਆਹ ਵਾਲਾ ਹੇਅਰ ਸਟਾਈਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਹਨਾ, ਕਰਲ ਵਾਲਾ। ਦੀਦੀ ਕਰਾਉਣ ਨਹੀਂ ਡੇ, ਮੈਂ ਕਿਹਾ ਇੱਕ ਵਾਰੀ ਮੇਰੇ ਕਹਿਣ ਤੇ ਕਰਕੇ ਵੇਖੋ, ਬੜਾ ਸੋਹਣਾ ਲੱਗਣਾ।
ਆਹੋ।
ਚੱਲ ਆ ਮੇਰੀ ਚੁੰਨੀ ਪਿੱਛੇ ਸੈੱਟ ਕਰ ਦੇ ਮਾੜੀ ਜਿਹੀ।
ਓਦਾਂ ਵੇਖ ਲਓ ਦੀਦੀ, ਅਜੇ ਤੱਕ ਅਮਨ ਨੇ ਵੈਸੇ ਸਿੱਖਿਆ ਸੀ ਅਜੇ, ਮਤਲਬ ਬਹੁਤਾ ਨਹੀਂ, ਅਜੇ ਬਾਹਰ ਨਹੀਂ ਗਏ, ਤੁਸੀਂ ਕਰਵਾਇਆ ਵਾ। ਤੇ ਇਹ ਗਈ ਆ।
ਇੱਕ ਦੋ ਜਗ੍ਹਾ ਤੇ ਮੈਂ ਹੋਰ ਗਈ ਹਾਂ।
ਤੇ ਬਾਕੀ ਦੀਦੀ ਤੁਹਾਨੂੰ ਕਿੱਦਾਂ ਦਾ ਲੱਗਾ ਹੁਣ ਤੱਕ ਅਮਨ ਦਾ?
ਮੈਨੂੰ ਤੇ ਬਹੁਤ ਵਧੀਆ ਲੱਗਾ। ਨਾਲੇ ਸਗੋਂ ਫਿਕਰ ਜਿਹਾ ਮੁੱਕ ਗਿਆ, ਨਹੀਂ ਤੇ ਮੈਨੂੰ ਜ਼ਿਆਦਾ ਹੇਅਰ ਸਟਾਈਲ ਦਾ ਹੀ ਫਿਕਰ ਰਹਿੰਦਾ ਹੁੰਦਾ ਸੀ। ਹਾਏ, ਤਿਆਰ ਤੇ ਹੋ ਜਾਈਦਾ ਸੀ ਮਾੜਾ ਮੋਟਾ, ਤੇ ਉਹ ਆਖਣਾ ਸਿਰ ਦਾ ਸਿੰਪਲ ਹੀ, ਤੇ ਕਮੈਂਟ ਵੀ ਆਉਂਦੇ ਹੁੰਦੇ ਸੀ। ਹਾਂਜੀ। ਕਿ ਇਦਾਂ ਹੀ ਚੱਲ ਜਾਂਦੇ ਕਰਕੇ। ਪਰ ਹੁਣ ਇਹ ਆ ਕਿ ਅਮਨ ਵਾਹਵਾ ਹੁਣ ਸਾਨੂੰ
ਹਾਂ, ਸਾਥ ਇਹ ਜ਼ਿਆਦਾ ਹੋ ਜਾਂਦਾ ਵਾ ਵੀ ਤੁਹਾਨੂੰ ਜਾਣਾ ਨਹੀਂ ਨਾ ਪੈਂਦਾ, ਫਿਰ ਅਸੀਂ ਆ ਜਾਂਦੇ ਆ ਇੱਥੇ ਹਨਾ, ਨਾਲੇ ਲਾਗੇ ਆ।
ਵੱਡੀ ਗੱਲ ਇਹ ਆ ਕਿ ਤੁਸੀਂ ਆ ਜਾਂਦੇ ਆ।
ਹਾਂ, ਟਾਈਮ ਦੀ ਬਚਤ ਵੀ ਹੁੰਦੀ ਆ ਤੇ ਚਲੋ ਹਨਾ ਹੋ ਜਾਂਦਾ। ਚਲੋ ਹੁਣ ਦੀਦੀ ਹੋਣੀ ਹੋਣ ਡੇ ਆ ਲੇਟ, ਤੇ ਚਲੋ ਠੀਕ ਆ ਫਿਰ, ਹੁਣ ਮੈਰਿਜ ਤੇ ਚੱਲੇ ਆ ਹਨਾ।
ਚੱਲ ਠੀਕ ਆ ਮੈਂ।
ਚੱਲੀਏ ਫਿਰ ਅਮਨ ਆਪਾਂ ਵੀ।
ਚੱਲੀਏ, ਸਮਾਨ ਸਾਂਭ।
ਆਹੋ, ਅਮਨ ਸਮਾਨ ਸਾਂਭਦੀ ਬਾਅਦ ਵਿੱਚ। ਹਾਂ। ਨਹੀਂ ਨਹੀਂ, ਕੋਈ ਨਹੀਂ, ਮੈਂ ਨਾ, ਤੁਸੀਂ ਜਾਓ, ਤੁਸੀਂ ਲੇਟ ਹੋਣ ਡੇ ਅੱਗੇ। ਹਾਂ ਹਾਂ, ਸੋਹਣੇ ਸੋਹਣੇ।
ਆਹ ਮੇਰੀ ਚੁੰਨੀ ਰਹਿ ਗਈ।
ਆ ਇਹਦੇ ਨਾਲ ਇਹ ਚੁੰਨੀ ਆ ਜਿਹੜੇ ਤੁਸੀਂ ਸੂਟ ਪਾਇਆ?
ਹਾਂ।
ਅੱਛਾ ਅੱਛਾ, ਚੱਲ ਚੱਲੀਏ ਫਿਰ ਅਮਨ, ਹੁਣ ਅਸੀਂ ਵੀ ਅੱਜ ਫਰੀ ਆ ਉਦਾਂ ਹੀ ਹਨਾ ਅਮਨ, ਉਦਾਂ ਅੱਜ ਫਰੀ ਸੀ ਤੇ ਅੱਜ ਦੀਦੀ ਹੋਣਾਂ ਦੀ, ਹਾਂ, ਹੈ ਵੀ ਫਰੀ, ਹੁਣ ਅਸੀਂ ਆਪਣੇ ਕੰਮ ਕੱਢ ਲਾਂਗੇ ਨਾ ਇਹ ਹਨਾ। ਗੁਰਮੇਹਰ ਤੇ ਆਉਂਦੀ ਭੱਜੀ। ਗੁਰਮੇਹਰ, ਕੀ ਕਰਵਾਉਣ ਲੱਗੀ ਆ? ਹੈਂ?
ਸਿਰ।
ਆਂਦੀ ਸਿਰ, ਸਿਰ। ਹੈਂ? ਇਹਦੇ ਕਿਹੜੇ ਕਰਨੇ ਆ ਹੇਅਰ ਸਟਾਈਲ?
ਇਹਨੇ ਵਿਚਾਰੀ ਨੇ ਗੁੱਤਾਂ ਕੀਤੀਆਂ ਸੀ, ਹੁਣ ਇਹ ਵੀ ਦੂਸਰਾ ਹੀ ਕਰ ਦਿੰਦੇ ਆ।
ਹਾਏ ਹਾਏ, ਇਹਦੀ ਵਿਚਾਰੀ ਹੈ ਨਾ, ਦਾ ਸੋਹਣੀ ਲੱਗਣ ਡਈ ਆ ਸੂਟ ਵਿੱਚ ਗੁਰਮੇਹਰ।
ਰਬੜ ਬੈਂਡ ਹੱਥ ਤੇ ਪਾਏ ਆ?
ਹਾਂ।
ਗੁਰਮੇਹਰ, ਰਬੜ ਬੈਂਡ ਹੱਥ ਤੇ ਪਾਏ ਆ?
ਗੁਰਮੇਹਰ, ਗੁਰਮੇਹਰ ਦੇ ਵੀ ਤਿਤਲੀਆਂ ਲਾ ਦੀਆਂ ਅਮਨ, ਇਹ ਵਿਚਾਰੀ ਭੋਲੀ ਜੀ ਆ, ਇਹਦੇ ਵੀ ਤਿਤਲੀਆਂ ਲਾ ਦੀ।
ਬਟਰਫਲਾਈ ਲਾਉਣੀ? ਗੁਰਮੇਹਰ ਦੇ ਚੈਨਲ ਦਾ ਵੀ ਨਾਮ ਬਟਰਫਲਾਈ ਤੇ।
ਆਹੋ, ਗੁਰਮੇਹਰ ਦਾ। ਗੁਰਮੇਹਰ, ਆਹ ਵਾਲੀਆਂ ਬਟਰਫਲਾਈ ਲਾਉਣੀਆਂ ਵਾ? ਹੈਂ ਅਮਨ, ਲਾ ਦੇ, ਹੈਂ, ਸੋਹਣੀਆਂ ਲੱਗਣਗੀਆਂ ਨਾ? ਚੱਲ, ਨਿਆਣੇ ਤਿਆਰ ਕਰਨੇ ਜ਼ਿਆਦਾ ਔਖੇ।
ਕਿੰਨੀਆਂ ਲਾਉਣੀਆਂ? 1 ਤੇ 2।
ਚੱਲ ਭੂਈ ਦੀਆਂ ਤੇ ਇਹਦੀਆਂ ਇੱਕੋ ਜਿਹੀਆਂ ਹੋ ਜਾਣਗੀਆਂ।
ਆਹੋ, ਆਪਣੀ ਭੂਈ ਨਾਲ ਮੈਚਿੰਗ ਹੋ ਜੂ ਇਹਦੀ। ਹਾਂ। ਹਨਾ? ਚਲੋ ਜੀ, ਗੁਰਮੇਹਰ ਵੀ ਰੈਡੀ ਹੋ ਗਈ ਆ।
ਲਿਆਓ ਲਾ ਦਈਏ।
ਜਿਹੜੇ ਜਿਹੜੇ ਰੈਡੀ ਹੋ ਗਏ ਆ ਦੀਦੀ ਹੋਣੀ, ਉਹ ਚਾਈ ਜਾਂਦੇ ਥੱਲੇ। ਲਾ ਲਾ ਕੇ ਫੜਾਉਣ ਡਈ ਅਮਨ। ਬਾਕੀ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਅਮਨ ਦੀ ਹੁਣ ਕਿਵੇਂ ਦਾ ਲੱਗਦਾ ਵਰਕ ਤੇ ਹਨਾ। ਬਾਕੀ ਅਸੀਂ ਇੱਥੇ ਬੜੀ ਵਾਰੀ ਆ ਗਏ ਦੀਦੀ ਹੋਣਾਂ ਨੂੰ ਰੈਡੀ ਕਰਨ, ਹਨਾ ਅਮਨ? ਚਾਰ ਪੰਜ ਵਾਰੀ ਆ ਗਏ, ਚੌਥੀ ਪੰਜਵੀਂ ਵਾਰੀ। ਹਾਂ, ਸੋਹਣੀਆਂ ਲੱਗਣ ਡੀਆਂ। ਦੋ ਤਿਤਲੀਆਂ।
ਇਹ ਡਰੈਸ ਵੀ ਬੜੀ ਸੋਹਣੀ ਆ।
ਆਈ, ਆਈ, ਆਈ। ਸੋਹਣੀ ਲੱਗਦੀ, ਸੋਹਣੀ ਲੱਗਣ ਡਈ ਆ।
ਉਹ ਕਰਕੇ ਵਿਖਾਓ। ਆਈ। ਇੱਧਰ ਆ, ਬਾਹਾਂ ਵਿੱਚ ਕਰਦਾ।
ਹਾਂ, ਹਾਂ, ਇਹਨੂੰ ਪ੍ਰੋਪਰ ਕਰਨਾ।
ਫੋਲਡ ਕਰ ਦਈਏ। ਠੰਡ ਲੱਗਦੀ? ਹਾਂਜੀ।
ਵਿਚਾਰੀ।
ਜਿੱਦਾਂ ਕਹੀਏ ਉਦਾਂ।
ਭੋਲੀ ਭੋਲੀ ਜਿਹੀ ਆ ਵਿਚਾਰੀ, ਕਿਸੇ ਨੂੰ ਆਂਦੀ ਵੀ ਨਹੀਂ ਕੁਛ ਤੇ।
ਨਹੀਂ ਲੱਗਦੀ? ਠੀਕ ਆ, ਰੁਕ।
ਚਲੋ ਜੀ। ਸੰਦੀਪ ਦੀਦੀ ਪਹਿਲਾਂ ਰੈਡੀ ਹੋਏ ਸੀ ਤੇ ਫਿਰ ਬਾਅਦ ਵਿੱਚ ਦੀਦੀ ਫਿਰ ਬਾਕੀ ਵੀ ਕੰਮ ਇਹਦੇ ਨਾਲ ਸਾਹਿਬ ਨੂੰ, ਕਰਨ ਨੂੰ, ਹਨਾ, ਗੁਰਮੇਹਰ ਨੂੰ। ਤੇ ਕਮੈਂਟ ਦੱਸਿਓ ਕਿੱਦਾਂ ਦੇ ਲੱਗਣ ਡੇ ਆ ਦੀਦੀ। ਬਾਕੀ ਦੀਦੀ, ਮੈਂ ਕਿਹਾ ਕਿੱਦਾਂ ਦਾ ਲੱਗਾ?
ਮੈਨੂੰ ਹੁਣ ਏਦਾਂ ਤੇ ਪਤਾ ਲੱਗਣਾ ਪਿਆ, ਹੁਣ ਤੁਸੀਂ ਦੱਸੋਗੇ।
ਨਹੀਂ, ਲੱਗਣ ਤੇ ਸੋਹਣੇ ਡਏ ਸਾਨੂੰ ਤੁਸੀਂ।
ਹਾਂ।
ਬਾਕੀ ਤੁਸੀਂ ਵੇਖਿਆ ਨਹੀਂ ਸ਼ੀਸ਼ੇ 'ਚ ਆਪਣਾ ਮੂੰਹ ਅਜੇ?
ਵੇਖਿਆ ਆ।
ਦੀਦੀ ਨੇ ਹੇਅਰ ਸਟਾਈਲ ਆਪਣਾ ਅੱਗੋਂ ਸਿੰਪਲ ਹੀ ਕਰਵਾਇਆ। ਮੈਂ ਤੇ ਕਿਹਾ ਸੀ ਦੂਸਰਾ ਕਰ ਦਿੰਦੇ, ਕਹਿੰਦੇ ਨਹੀਂ, ਮੈਨੂੰ ਆਹ ਵਾਲਾ ਜ਼ਿਆਦਾ ਵਧੀਆ ਲੱਗਦਾ।
ਠੀਕ ਆ।
ਇੱਧਰ ਵੀ ਲਾਉਣੀ?
ਨਹੀਂ, ਸੋਹਣੇ ਲੱਗਣ ਡੇ ਦੀਦੀ, ਬਹੁਤ ਸੋਹਣੇ ਲੱਗਣ ਡੇ। ਚਲੋ, ਮੈਰਿਜ ਤੇ ਮੈਰਿਜ, ਹਨਾ?
ਹਲੇ ਇੱਕ ਪ੍ਰੋਗਰਾਮ ਹੋਰ ਆ ਮੇਨ।
ਹੋਰ ਆ ਜੀ?
ਸਾਨੂੰ ਕੋਈ ਵਿਆਹ ਨਹੀਂ ਆਉਣ ਡਿਆ ਤੇ।
ਵੈਸੇ ਤੇ ਦੋ ਵਾ।
ਹਾਂ।
ਇੱਕ ਦੇ ਵਿੱਚ ਹੁਣ ਮੰਮੀ ਡੈਡੀ ਹੁਣੀ ਜਾਣਗੇ, ਇੱਕ ਚ ਆਪਾਂ ਜਾਵਾਂਗੇ।
ਮੈਨੂੰ ਤੇ ਦੀਦੀ ਹੋਣਾਂ ਨੇ ਬੜਾ ਆਖਿਆ ਚੱਲ ਜਾਇਆ ਕਰ, ਪਰ ਮੈਂ ਹੀ ਨਹੀਂ ਜਾਂਦਾ। ਸਾਨੂੰ ਕੋਈ ਮੈਰਿਜ ਨਹੀਂ।
ਕਹਿੰਦਾ ਮੈਨੂੰ ਆਹ ਮਿਲ ਜਾਂਦਾ ਇੱਕ ਦਿਨ ਫਿਰ ਕੰਮ ਕੁਮ ਕੱਢਣ ਦਾ।
ਹਾਂ, ਫਿਰ ਆਪਣੇ ਵੀ ਕੰਮ ਕੱਢਣੇ ਹੁੰਦੇ ਤੇ।
ਬੈਕ ਸਾਈਡ ਤੋਂ।
ਨਹੀਂ, ਨਹੀਂ, ਬਹੁਤ ਸੋਹਣੇ ਲੱਗਣ ਡੇ ਦੀਦੀ, ਬਹੁਤ ਸੋਹਣੇ ਲੱਗਣ ਡੇ।
ਆਹ ਵਾਲਾ ਹੇਅਰ ਸਟਾਈਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਹਨਾ, ਕਰਲ ਵਾਲਾ। ਦੀਦੀ ਕਰਾਉਣ ਨਹੀਂ ਡੇ, ਮੈਂ ਕਿਹਾ ਇੱਕ ਵਾਰੀ ਮੇਰੇ ਕਹਿਣ ਤੇ ਕਰਕੇ ਵੇਖੋ, ਬੜਾ ਸੋਹਣਾ ਲੱਗਣਾ।
ਆਹੋ।
ਚੱਲ ਆ ਮੇਰੀ ਚੁੰਨੀ ਪਿੱਛੇ ਸੈੱਟ ਕਰ ਦੇ ਮਾੜੀ ਜਿਹੀ।
ਓਦਾਂ ਵੇਖ ਲਓ ਦੀਦੀ, ਅਜੇ ਤੱਕ ਅਮਨ ਨੇ ਵੈਸੇ ਸਿੱਖਿਆ ਸੀ ਅਜੇ, ਮਤਲਬ ਬਹੁਤਾ ਨਹੀਂ, ਅਜੇ ਬਾਹਰ ਨਹੀਂ ਗਏ, ਤੁਸੀਂ ਕਰਵਾਇਆ ਵਾ। ਤੇ ਇਹ ਗਈ ਆ।
ਇੱਕ ਦੋ ਜਗ੍ਹਾ ਤੇ ਮੈਂ ਹੋਰ ਗਈ ਹਾਂ।
ਤੇ ਬਾਕੀ ਦੀਦੀ, ਤੁਹਾਨੂੰ ਕਿੱਦਾਂ ਦਾ ਲੱਗਾ ਹੁਣ ਤੱਕ ਅਮਨ ਦਾ?
ਮੈਨੂੰ ਤੇ ਬਹੁਤ ਵਧੀਆ ਲੱਗਾ।
ਨਾਲੇ
ਸਗੋਂ ਫਿਕਰ ਜਿਹਾ ਮੁੱਕ ਗਿਆ, ਨਹੀਂ ਤੇ ਮੈਨੂੰ ਜ਼ਿਆਦਾ ਹੇਅਰ ਸਟਾਈਲ ਦਾ ਹੀ ਫਿਕਰ ਰਹਿੰਦਾ ਹੁੰਦਾ ਸੀ। ਹਾਏ, ਤਿਆਰ ਤੇ ਹੋ ਜਾਈਦਾ ਸੀ ਮਾੜਾ ਮੋਟਾ, ਤੇ ਉਹ ਆਖਣਾ ਸਿਰ ਦਾ ਸਿੰਪਲ ਹੀ, ਤੇ ਕਮੈਂਟ ਵੀ ਆਉਂਦੇ ਹੁੰਦੇ ਸੀ। ਹਾਂਜੀ। ਕਿ ਏਦਾਂ ਹੀ ਚੱਲ ਜਾਂਦੇ ਕਰਕੇ। ਪਰ ਹੁਣ ਇਹ ਆ ਕਿ ਅਮਨ ਵਾਹਵਾ ਹੁਣ ਸਾਨੂੰ
ਹਾਂ, ਸਾਥ ਇਹ ਜ਼ਿਆਦਾ ਹੋ ਜਾਂਦਾ ਵਾ ਵੀ ਤੁਹਾਨੂੰ ਜਾਣਾ ਨਹੀਂ ਨਾ ਪੈਂਦਾ, ਫਿਰ ਅਸੀਂ ਆ ਜਾਂਦੇ ਆਂ ਇੱਥੇ, ਹਨਾ, ਨਾਲੇ ਲਾਗੇ ਆ।
ਵੱਡੀ ਗੱਲ ਇਹ ਆ ਕਿ ਤੁਸੀਂ ਆ ਜਾਂਦੇ ਆ।
ਹਾਂ, ਟਾਈਮ ਦੀ ਬਚਤ ਵੀ ਹੁੰਦੀ ਆ ਤੇ ਚਲੋ, ਹਨਾ, ਹੋ ਜਾਂਦਾ। ਚਲੋ, ਹੁਣ ਦੀਦੀ ਹੋਣੀ ਹੋਣ ਡੇ ਆ ਲੇਟ ਤੇ ਚਲੋ ਠੀਕ ਆ, ਫਿਰ ਹੁਣ ਮੈਰਿਜ ਤੇ ਚੱਲੇ ਆ, ਹਨਾ।
ਚੱਲ ਠੀਕ ਆ, ਮੈਂ
ਚੱਲੀਏ ਫਿਰ ਅਮਨ ਆਪਾਂ ਵੀ।
ਚੱਲੀਏ, ਸਮਾਨ ਸਾਂਭ।
ਆਹੋ, ਅਮਨ ਸਮਾਨ ਸਾਂਭਦੀ ਬਾਅਦ ਵਿੱਚ। ਹਾਂ। ਨਹੀਂ, ਨਹੀਂ, ਕੋਈ ਨਹੀਂ, ਮੈਂ ਨਾ, ਤੁਸੀਂ ਜਾਓ, ਤੁਸੀਂ ਲੇਟ ਹੋਣ ਡੇ ਅੱਗੇ। ਹਾਂ, ਹਾਂ, ਸੋਹਣੇ ਸੋਹਣੇ।
ਆਹ ਮੇਰੀ ਚੁੰਨੀ ਰਹਿ ਗਈ।
ਆ ਇਹਦੇ ਨਾਲ ਇਹ ਚੁੰਨੀ ਆ ਜਿਹੜੇ ਤੁਸੀਂ ਸੂਟ ਪਾਇਆ?
ਹਾਂ।
ਅੱਛਾ, ਅੱਛਾ।
ਚੱਲ ਚੱਲੀਏ ਫਿਰ ਅਮਨ ਹੁਣ ਅਸੀਂ ਵੀ। ਅੱਜ ਫ੍ਰੀ ਆ ਉਦਾਂ ਅਸੀਂ, ਹਨਾ ਅਮਨ? ਉਦਾਂ ਅੱਜ ਫ੍ਰੀ ਸੀ ਤੇ ਅੱਜ ਦੀਦੀ ਹੋਣਾਂ ਦੀ, ਹਾਂ, ਹੈ ਵੀ ਫ੍ਰੀ, ਹੁਣ ਅਸੀਂ ਆਪਣੇ ਕੰਮ ਕੱਢ ਲਾਂਗੇ ਨਾ ਇਹ, ਹਨਾ। ਗੁਰਮੇਹਰ, ਗੁਰਮੇਹਰ ਦੇ ਵੀ ਤਿਤਲੀਆਂ ਲਾ ਦੀ ਅਮਨ, ਇਹ ਵਿਚਾਰੀ ਭੋਲੀ ਜੀ ਆ, ਇਹਦੇ ਵੀ ਤਿਤਲੀਆਂ ਲਾ ਦੀ।
ਬਟਰਫਲਾਈ ਲਾਉਣੀ? ਗੁਰਮੇਹਰ ਦੇ ਚੈਨਲ ਦਾ ਵੀ ਨਾਮ ਬਟਰਫਲਾਈ ਤੇ।
ਆਹੋ, ਗੁਰਮੇਹਰ ਦਾ। ਗੁਰਮੇਹਰ, ਆਹ ਵਾਲੀਆਂ ਬਟਰਫਲਾਈ ਲਾਉਣੀਆਂ ਵਾ, ਹੈਂ? ਅਮਨ ਲਾ ਦੇ, ਹੈਂ, ਸੋਹਣੀਆਂ ਲੱਗਣਗੀਆਂ ਨਾ? ਚੱਲ, ਨਿਆਣੇ ਤਿਆਰ ਕਰਨੇ ਜ਼ਿਆਦਾ ਔਖੇ।
ਕਿੰਨੀਆਂ ਲਾਉਣੀਆਂ? 1 ਤੇ 2। ਚੱਲ, ਭੂਈ ਦੀਆਂ ਤੇ ਇਹਦੀਆਂ ਇੱਕੋ ਜਿਹੀਆਂ ਹੋ ਜਾਣਗੀਆਂ।
ਆਹੋ, ਆਪਣੀ ਭੂਈ ਨਾਲ ਮੈਚਿੰਗ ਹੋ ਜੂ ਇਹਦੀ। ਹਾਂ। ਹਨਾ? ਚਲੋ ਜੀ, ਗੁਰਮੇਹਰ ਵੀ ਰੈਡੀ ਹੋ ਗਈ ਆ।
ਲਿਆਓ, ਲਾ ਦਈਏ।
ਜਿਹੜੇ ਜਿਹੜੇ ਰੈਡੀ ਹੋ ਗਏ ਆ ਦੀਦੀ ਹੋਣੀ, ਉਹ ਚਾਈ ਜਾਂਦੇ ਥੱਲੇ। ਲਾ ਲਾ ਕੇ ਫੜਾਉਣ ਡਈ ਅਮਨ। ਬਾਕੀ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਅਮਨ ਦੇ ਹੁਣ ਕਿਵੇਂ ਦਾ ਲੱਗਦਾ ਵਰਕ ਤੇ ਹਨਾ। ਬਾਕੀ ਅਸੀਂ ਇੱਥੇ ਬੜੀ ਵਾਰੀ ਆ ਗਏ ਦੀਦੀ ਹੋਣਾਂ ਨੂੰ ਰੈਡੀ ਕਰਨ, ਹਨਾ ਅਮਨ? ਚਾਰ ਪੰਜ ਵਾਰੀ ਆ ਗਏ, ਚੌਥੀ ਪੰਜਵੀਂ ਵਾਰੀ। ਹਾਂ, ਸੋਹਣੀਆਂ ਲੱਗਣ ਡੀਆਂ। ਦੋ ਤਿਤਲੀਆਂ।
ਡਰੈਸ ਵੀ ਬੜੀ ਸੋਹਣੀ ਆ।
ਆਈ, ਆਈ, ਆਈ। ਸੋਹਣੀ ਲੱਗਦੀ, ਸੋਹਣੀ ਲੱਗਣ ਡਈ ਆ।
ਉਹ ਕਰਕੇ ਵਿਖਾਓ। ਆਈ। ਇੱਧਰ ਆ, ਬਾਹਾਂ ਵਿੱਚ ਕਰਦਾ।
ਹਾਂ, ਹਾਂ, ਇਹਨੂੰ ਪ੍ਰੋਪਰ ਕਰਨਾ।
ਫੋਲਡ ਕਰ ਦਈਏ। ਠੰਡ ਲੱਗਦੀ? ਹਾਂਜੀ।
ਵਿਚਾਰੀ।
ਜਿੱਦਾਂ ਕਹੀਏ ਉਦਾਂ।
ਭੋਲੀ ਭੋਲੀ ਜੀ ਆ ਵਿਚਾਰੀ, ਕਿਸੇ ਨੂੰ ਆਂਦੀ ਵੀ ਨਹੀਂ ਕੁਛ ਤੇ।
ਨਹੀਂ ਲੱਗਦੀ? ਠੀਕ ਆ, ਰੁਕ।
ਚਲੋ ਜੀ।